ਓਏ, ਇਹ ਕੀ ਆ?
Father's Day the card.
Happy Father's Day. ਲਓ ਜੀ, ਅੱਜ ਹੈਗਾ ਜੀ Father's Day. I love you father, my father is best, my father is sweet, my father is nice, I love you father.
Love ਜੋ ਦੇਖਿਓ।
Happy Father's Day.
ਨਹੀਂ ਹੈ।
ਤੇ ਦੱਸਿਓ ਤੁਸੀਂ ਵੀ ਕਮੈਂਟ ਕਰਕੇ ਕਿਹਨੂੰ ਕਿਹਨੂੰ ਅੱਜ ਹੈਪੀ ਫਾਦਰ ਡੇ ਤੇ ਉਹਨਾਂ ਦੇ ਬੱਚਿਆਂ ਨੇ ਫਾਦਰ ਡੇ ਦਾ ਕਾਰਡ ਦਿੱਤਾ ਜੀ। ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਹੁਸਨ। ਕਿਵੇਂ ਹੋ ਸਾਰੇ, ਠੀਕ ਠਾਕ ਹੋ? ਲਓ ਜੀ, ਲੈ ਕੇ ਆਏ ਜੀ ਨਵਾਂ vlog, Sunday vlog, family vlog. ਤੇ ਤੁਹਾਨੂੰ ਦਿਖਾਉਣੇ ਆ ਅੱਜ ਦਾ ਆਪਣਾ ਰੁਟੀਨ ਜੀ Family vlog ਦੇ ਵਿੱਚ। ਤੇ ਸਭ ਤੋਂ ਪਹਿਲਾਂ ਆਪਾਂ ਮਾਰਨਿੰਗ ਥੋੜਾ ਲੇਟ ਉੱਠਿਆ ਅੱਜ, ਸੰਡੇ ਛੁੱਟੀ ਵਾਲੇ ਦਿਨ ਥੋੜਾ ਆਪਾਂ ਲੇਟ ਉੱਠੀਦਾ। ਫਿਰ ਮੈਂ ਗਿਆ ਸੀਗਾ ਜੀ ਅੱਜ ਕਟਿੰਗ ਕਰਵਾਉਣ, ਕਟਿੰਗ ਕਰਵਾ ਕੇ ਆਏ ਆ ਤੇ ਨਾਲੇ ਹੈਡ ਮਸਾਜ ਵਗੈਰਾ ਕਰਾਈ ਆ। ਤੇ ਹੁਣ ਆਪਾਂ ਪਹੁੰਚ ਗਏ ਜੀ ਘਰੇ। ਬਣੇ ਰਹੋ ਸਾਡੇ ਨਾਲ। ਤੇ ਘਰਦਿਆਂ ਨੂੰ ਅੱਜ ਫਿਰ ਨਹੀਂ ਛੁੱਟੀ, ਸੰਡੇ ਦਾ ਕਰਕੇ ਮੈਨੂੰ ਛੁੱਟੀ ਆ।
ਗਰਮੀ ਬਹੁਤ ਆ।
ਹੈਂ?
ਜਾਣਾ।
ਗਰਮੀ ਬਹੁਤ।
ਜਾਣਾ ਰੂੜੀ?
ਗਰਮੀ ਬਹੁਤ ਆ।
ਹੂੰ।
ਉੱਥੇ ਤੇ ਏਸੀ ਲੱਗਾ ਵਾ, ਪਰ ਬਾ- ਬਾਹਰ ਗਰਮੀ ਕਿੰਨੀ। ਨਾਲੇ ਇਹਦਾ ਜੀਅ ਨੀ ਲੱਗਦਾ ਹੁਣ ਉੱਥੇ।
ਲੱਗਦਾ ਨਹੀਂ?
ਛੋਟਾ ਹੁੰਦਾ ਜਾਂਦਾ ਸੀ।
ਛੋਟਾ ਹੁੰਦਾ ਤਾਂ ਲਾਜੋ ਤਾਂ ਬਹੁਤ ਜਾਣਾ ਸੀ ਡਿਊਟੀ ਤੇ ਨਾ।
ਚਾਰ ਸਾਲ।
ਲਵ ਨੇ ਕਹਿਣਾ ਮੈਨੂੰ ਪੱਟੀ, Love, ਗੋਪੀ, ਟੇਡਾ, ਚਾਰ ਬੰਦੇ ਤੰਗ ਕਰਦੇ।
ਗੋਪੀ, ਟੇਡਾ, ਚਾਰ ਬੰਦੇ ਤੰਗ ਕਰਦੇ ਆ।
ਡਿਕਲੋ ਡਿਕਲੋ ਵੈਰਾ, ਸਾਰੇ ਟਿੱਕਿਆਂ ਦਾ ਪਤਾ।
ਇਹਨੇ ਕਹਿਣਾ ਹੂੰ
ਲਾਜ ਤੈਨੂੰ ਸਾਰੀਆਂ ਦਵਾਈਆਂ ਦਾ ਪਤਾ, ਕਿਹੜੀਆਂ ਕਿਹੜੀਆਂ?
ਉਹਨਾਂ ਨੇ ਕਹਿਣਾ ਦਰਦ ਹੁੰਦੀ ਲੱਗ, ਇਹਨੇ ਕਹਿਣਾ ਡਿਕਲੋ ਲਾ ਦੋ। ਜੇ ਡਿਕਲੋ ਨਹੀਂ ਸਹੀ ਹੁੰਦਾ, ਇਹਨੇ ਕਹਿਣਾ ਟ੍ਰੈਮਾਡੋਲ ਲਾ ਦੋ। ਇਹਨੂੰ ਇਹ ਵੀ ਪਤਾ ਹੁੰਦਾ ਸੀ ਕਿ ਡਿਕਲੋ ਤੋਂ ਬਾਅਦ, ਇਹਨੂੰ ਇਹ ਇਹ ਹੁੰਦਾ ਸੀ ਕਿ ਜੇ ਡਿਕਲੋ ਨਹੀਂ ਤੇ ਫਿਰ ਟ੍ਰੈਮਾਡੋਲ ਲਾ ਦੋ, ਵੀ ਜੇ ਡਿਕਲੋ ਨਾ ਹਟੀ ਫਿਰ ਟ੍ਰੈਮਾਡੋਲ
ਟਰਾਮਾਡੋਲ ਦਾ ਵੀ ਪਤਾ? ਹਾਂ, ਸਾਰੇ ਦਵਾਈਆਂ
ਇੰਨੀ ਪ੍ਰੈਕਟਿਸ ਹੋਈ ਮੈਨੂੰ ਨੀ ਜਾਣ ਜਾਂਦੀ ਜਾਂਦਾ।
ਨਾਲ ਹਟ ਜਾਣੀ। ਟ੍ਰੈਮ
ਦਵਾਈਆਂ ਸਾਰੀਆਂ ਦਾ ਪਤਾ। ਹੂੰ।
ਹੂੰ ਜੇ ਡਿਕਲੋ ਨਾਲ ਅਸਰ ਨਹੀਂ ਹੁੰਦਾ ਫਿਰ ਟ੍ਰੈਮਾਡੋਲ ਲਾ ਦੋ, ਇਦਾਂ ਕਹਿਣਾ ਇਹਨੇ ਵੇਲਾ ਸਿੱਧਾ ਹੀ ਬੱਚਿਆਂ ਨੇ ਹੱਸਣ ਲੱਗ ਜਾਣਾ।
ਲਓ ਜੀ, ਹੁਣ ਆਪਾਂ ਜੀ ਲੱਗੇ ਆ ਜੀ ਚਾਹ ਪੀਣ ਤੇ ਥੋੜਾ ਬ੍ਰੇਕਫਾਸਟ ਕਰ ਲਈਏ, ਤੇ ਕਿਉਂਕਿ ਕਟਿੰਗ ਵਗੈਰਾ ਤੇ ਕਰਾ ਲਈ ਆ ਤੇ ਆ ਗਏ ਆ ਜੀ ਆਪਾਂ ਘਰ। ਤੇ ਬਣੇ ਰਹੋ ਸਾਡੇ ਨਾਲ ਵਲੌਗ ਦੇ ਵਿੱਚ। ਲਓ ਜੀ, ਆਪਣਾ ਬ੍ਰੇਕਫਾਸਟ ਚਾय with dry fruits and biscuits ਆ ਗਈ ਆ ਜੀ। ਆਪਾਂ ਲੱਗੇ ਆ ਜੀ ਪੀਣ। ਚਾਹ ਪੀ ਲਈਏ, ਥੋੜਾ ਬ੍ਰੇਕਫਾਸਟ ਕਰ ਲਈਏ ਤੇ ਫਿਰ ਆਪਾਂ ਰੈਡੀ ਹੋਵਾਂਗੇ, ਫਰੈਸ਼ ਹੋਵਾਂਗੇ। ਐ ਤੂੰ ਕੀ ਲੈਣਾ? ਚਾਹ ਪੀਣੀ? Dry fruits
biscuit ਦੇ ਬਿਸਕਿਟ ਇਹਨੂੰ।
ਲੋ।
ਇੱਜੀ ਖਾਂਦਾ ਓਏ, ਈਜੀ ਖਾ ਲਓ, ਈਜੀ ਖਾ ਲਓ।
ਓਏ ਆਲੋ। ਆ ਲਓ ਜੀ, ਚੱਲੇ ਆ ਜੀ ਆਪਾਂ ਹੁਣ ਪੂਜਾ ਨੂੰ ਛੱਡਣ ਡਿਊਟੀ ਤੇ, ਤੇ ਆ ਜਾਓ ਜੀ। ਲਓ ਜੀ, ਗਰਮੀ ਬਹੁਤ ਜ਼ਿਆਦਾ, ਟੈਂਪਰੇਚਰ ਬਹੁਤ ਜ਼ਿਆਦਾ ਵਾ ਤੇ ਗੱਡੀ ਸਾਡੀ ਰਹਿ ਜਾਂਦੀ ਧੁੱਪੇ ਤੇ ਚੇਤਾ ਭੁੱਲ ਜਾਂਦਾ ਛਾਵੇਂ ਕਰਨ ਦਾ,
ਸਿੱਧਾ ਕੌਣ ਵੀ ਸਿੱਧਾ ਨਹੀਂ ਰਹਿੰਦਾ।
ਤੇ ਹੀਟ ਬਹੁਤ ਜ਼ਿਆਦਾ ਹੋ ਜਾਂਦੀ ਹੈ, ਸੀਟਾਂ ਵੀ ਬਹੁਤ ਗਰਮ ਆ। ਤੇ ਹੁਣ ਜਾ ਰਹੇ ਆ ਜੀ, ਹੁਣ ਏਸੀ ਲਾਇਆ ਆਪਾਂ ਫੁੱਲ ਤੇ। ਤੇ ਉਹ Love ਦੇਖੋ ਕਿੰਨਾ ਠੰਡ ਲੱਗ ਰਹੀ ਪਿੱਛੇ ਨੂੰ। ਮੈਂ ਤਾਂ ਕੰਬਲ ਲੈ ਲਾ, ਰਜਾਈ। ਲਓ ਜੀ, ਆਪਾਂ ਘਰਦਿਆਂ ਨੂੰ ਛੱਡਤਾ ਵਾ ਜੀ ਡਿਊਟੀ ਤੇ, ਤੇ ਹੁਣ ਆਪਾਂ ਚੱਲੇ ਆ ਜੀ ਘਰ। ਤੇ ਗਰਮੀ ਬਹੁਤ ਜ਼ਿਆਦਾ ਅੱਜ। ਆਪਾਂ ਆ ਗਏ ਆ ਜੀ ਘਰ ਪੂਜਾ ਨੂੰ ਛੱਡ ਕੇ ਡਿਊਟੀ ਤੇ, ਤੇ ਪਹੁੰਚ ਗਏ ਆ ਜੀ। ਹੁਣ ਆਪਾਂ ਲੱਗੇ ਆ ਜੀ ਖਾਣਾ ਖਾਣ। ਖਾਣਾ ਖਾ ਕੇ ਫਿਰ ਆਪਾਂ ਹੈਗਾ ਜੀ ਨਹਾਉਣਾ ਤੇ ਫਿਰ ਸ਼ਾਵਰ ਲੈਣਾ। ਸ਼ਾਵਰ ਲੈ ਕੇ ਫਿਰ ਦੇਖਦੇ ਹਾਂ ਅੱਗੇ ਦਾ ਆਪਣਾ ਕੀ ਅੱਜ ਦਾ ਰੂਟੀਨ, ਤੁਹਾਨੂੰ ਸਾਰੀ ਦਿਖਾਉਂਦੇ ਆ ਜੀ। ਆ ਜਾਓ ਜੀ। ਲਓ ਜੀ, ਆਪਣਾ ਲੰਚ ਆ ਗਿਆ ਜੀ। ਮਟਰ ਪਨੀਰ ਦੀ ਸਬਜ਼ੀ, ਰੋਟੀ, ਸੈਲਡ, ਨਿੰਬੂ ਤੇ ਮਸਾਲਾ ਪਾ ਕੇ, ਨਾਲ ਰਾਇਤਾ ਤੇ ਨਾਲ ਬਾਂਸ ਦਾ ਅਚਾਰ, ਸਪੈਸ਼ਲ ਬਾਂਸ ਦਾ ਅਚਾਰ ਬਹੁਤ ਹੀ ਟੇਸਟੀ ਹੁੰਦਾ, ਤੁਸੀਂ ਵੀ ਟਰਾਈ ਕਰਿਓ। ਬਾਂਸ ਦਾ ਅਚਾਰ, ਬਾਂਸ ਦਾ ਮੁਰੱਬਾ, ਬਾਂਸ ਦਾ ਅਚਾਰ। ਤੁਸੀਂ ਮੇਰਾ ਵਲੌਗ ਦੇਖਿਆ ਸੀ, ਉਹਦੇ ਵਿੱਚ ਉਹ ਸਰਦਾਰ ਜੀ ਜਿਹੜੇ ਆਉਂਦੇ ਆ ਚਰੰਗਾ ਅਚਾਰ ਵਾਲੇ, ਉਹਨਾਂ ਕੋਲ ਲਿਆ ਸੀ, ਤੁਸੀਂ ਵੀ ਲੈ ਸਕਦੇ ਹੋ, ਬਹੁਤ ਹੀ ਟੇਸਟੀ ਹੁੰਦਾ। ਹੁਣ ਆਪਾਂ ਖਾ ਕੇ ਤੁਹਾਨੂੰ ਦੱਸਦੇ ਹਾਂ ਜੀ ਕਿੱਦਾਂ ਲੱਗੀ ਹੈ ਸਬਜ਼ੀ ਮਟਰ ਪਨੀਰ ਵਿਦ ਰਾਇਤਾ।
ਆਪਾਂ ਕਿੱਦਾਂ ਦਾ ਬਣੀ, ਕਿੱਦਾਂ ਦਾ ਬਣਿਆ?
Very tasty. ਆ ਜਾਓ ਜਿਹਨੇ ਖਾਣੀ ਆ ਸਬਜ਼ੀ ਮਟਰ ਪਨੀਰ ਦੀ ਤੇ ਕਮੈਂਟ ਕਰਿਓ ਜਰੂਰ, ਦੱਸੋ ਕਿਹਦੀ ਕਿਹਦੀ ਫੇਵਰਟ ਆ ਮਟਰ ਪਨੀਰ ਸਬਜ਼ੀ। ਲੋ ਜੀ, ਆਪਾਂ ਸ਼ਾਵਰ ਲੈ ਲਿਆ ਤੇ ਹੁਣ ਆਪਾਂ ਲੱਗੇ ਆ ਜੀ ਰੈਡੀ ਹੋਣ। ਤੇ ਹਜੇ ਮੈਂ ਮੁੱਛਾਂ ਸੈੱਟ ਕਰਨੀਆਂ ਕਿਉਂਕਿ ਇਹਨਾਂ ਨੂੰ ਕਾਫੀ ਟਾਈਮ ਲੱਗ ਜਾਂਦਾ। ਤੇ ਹੁਣ ਲੱਗਾ ਜੀ ਮੈਂ ਮੁੱਛਾਂ ਸੈੱਟ ਕਰਨ, ਤੇ ਤੁਸੀਂ ਬਣੇ ਰਹੋ ਸਾਡੇ ਨਾਲ ਵਲੌਗ ਦੇ ਵਿੱਚ। ਕਰਨ ਸਭ ਤੋਂ ਪਹਿਲਾਂ ਇਹਨਾਂ ਨੂੰ ਦਿੰਨਾ ਥੋੜਾ ਜਿਹਾ ਸੇਕ।
ਲਓ ਜੀ, ਹਮੇਸ਼ਾ ਦੀ ਤਰ੍ਹਾਂ ਚਾਹ ਦੀ ਡਿਊਟੀ ਦਾ ਤੁਹਾਨੂੰ ਪਤਾ ਹੀ ਆ, ਉਹ ਮੇਰੀ ਪੱਕੀ ਆ। ਤੇ ਲੱਗੇ ਆ ਜੀ ਆਪਾਂ ਗੁੜ ਵਾਲੀ ਚਾਹ ਬਣਾਉਣ ਸਪੈਸ਼ਲ। ਤੇ ਜਿਹਨੇ ਇੱਕ ਵਾਰੀ ਗੁੜ ਵਾਲੀ ਮੇਰੇ ਹੱਥ ਦੀ ਚਾਹ ਪੀ ਲਈ, ਤੇ ਮੈਂ ਕਹਿੰਦਾ ਵੀ ਤੁਸੀਂ ਦੁਨੀਆ ਦੀਆਂ ਸਾਰੀਆਂ ਚਾਹਾਂ ਭੁੱਲ ਜਾਓਗੇ, ਕਿਉਂਕਿ ਆਪਣੇ ਕੋਲ ਗੁੜ ਵੀ ਜਿਹੜਾ ਦੇਸੀ ਸਪੈਸ਼ਲ ਬਲੈਕ ਕਲਰ ਦਾ ਗੁੜ ਆ, ਐਸਾ ਗੁੜ ਆ ਨਾ, ਉਹ ਪੰਦਰਾਂ ਉਬਾਲੇ ਚਾਹ ਨੂੰ ਦਵਾ ਦਿਓ ਤੇ ਚਾਹ ਫੁੱਟੂਗੀ ਨਹੀਂ। ਹੁਣ ਆਪਾਂ ਲੱਗੇ ਆ ਜੀ, ਪਾਣੀ ਰੱਖਤਾ ਤੇ ਲੱਗੇ ਆ ਜੀ ਚਾਹ ਬਣਾਉਣ। ਥੋੜ੍ਹਾ ਇਹਨੂੰ ਪਾਣੀ ਥੋੜ੍ਹਾ ਬੋਇਲ ਹੋ ਜਾਊਗਾ, ਉਬਾਲਾ ਆਊਗਾ, ਫਿਰ ਇਹਦੇ ਵਿੱਚ ਗੁੜ ਪਾਉਣਾ, ਫਿਰ ਫਿਰ ਪੱਤੀ ਪਾ ਕੇ, ਕਿਉਂਕਿ ਗੁੜ ਬਹੁਤ ਜ਼ਬਰਦਸਤ ਆ। ਲਓ ਜੀ, ਹੁਣ ਲੱਗੇ ਆ ਜੀ ਆਪਾਂ ਮੁੱਛਾਂ ਸੈੱਟ ਕਰਨ। ਸਭ ਤੋਂ ਪਹਿਲਾਂ ਹੀਟ ਨਾਲ ਇਹਨਾਂ ਨੂੰ ਸੁਕਾਉਣਾ, ਫਿਰ ਜਾ ਕੇ ਸੈੱਟ ਹੋਣਾ, ਕਾਫੀ ਟਾਈਮ ਲੱਗ ਜਾਂਦਾ। ਲਓ ਜੀ, ਚਾਹ ਬਹੁਤ ਜ਼ਿਆਦਾ ਟੇਸਟੀ ਬਣੀ ਆ ਗੁੜ ਵਾਲੀ। ਤੁਸੀਂ ਵੀ ਗੁੜ ਵਾਲੀ ਚਾਹ ਟਰਾਈ ਕਰਿਆ ਕਰੋ, ਗੁੜ ਵਾਲੀ ਪੀਆ ਕਰੋ ਚਾਹ। ਜਿਹੜੀ ਖੰਡ ਆ ਉਹ ਬਿਮਾਰੀਆਂ ਦਾ ਘਰ ਆ, ਖੰਡ ਵਾਲੀ ਚਾਹ ਅਵੋਇਡ ਕਰੋ। ਖੰਡ ਤਾਂ ਅਸੀਂ ਘਰ ਦੇ ਵਿੱਚ ਹੁਣ ਵਰਤਦੇ ਹੀ ਨਹੀਂ ਆ, ਗੁੜ ਵਾਲੀ ਚਾਹ ਹੀ ਪੀਂਦੇ ਆ। ਹਰੇਕ ਚੀਜ਼ 'ਚ ਗੁੜ ਹੀ ਪਾਉਂਦੇ ਆ। ਤੁਸੀਂ ਵੀ ਗੁੜ ਯੂਜ਼ ਕਰਿਆ ਕਰੋ। ਲਓ ਜੀ, ਆਪਾਂ ਰੈਡੀ ਹੋ ਗਏ ਆ ਜੀ, ਮੁੱਛਾਂ ਸੈੱਟ ਕਰ ਲਈਆਂ ਆਪਾਂ। ਤੁਸੀਂ ਯਕੀਨ ਮੰਨੋਗੇ, ਅੱਧਾ ਘੰਟਾ ਲੱਗਦਾ ਪੂਰਾ ਮੁੱਛਾਂ ਸੈੱਟ ਕਰਨ ਨੂੰ। ਜਿਹੜੇ ਵੀ ਮੁੱਛਾਂ ਰੱਖਣ ਦੇ ਸ਼ੌਂਕੀ ਆ, ਉਹ ਇਹ ਚੀਜ਼ ਨੋਟ ਕਰ ਲਓ, ਇਹ ਉੱਦਾਂ ਹੀ ਨਹੀਂ ਬਣ ਜਾਂਦੀਆਂ ਰਾਤੋਂ ਰਾਤ। ਦੋ ਹਜ਼ਾਰ ਸਤਾਰਾਂ ਦੀਆਂ ਰੱਖੀਆਂ ਹੋਈਆਂ ਤੇ ਪੱਚੀ ਚੱਲਦਾ ਪਿਆ, ਤੇ ਜਿੱਦਾਂ ਮਾਵਾਂ ਪੁੱਤ ਪਾਲਦੀਆਂ ਇਦਾਂ ਪਾਲੀਆਂ, ਤੇ ਅੱਧਾ ਘੰਟਾ ਪੂਰਾ ਸੈੱਟ ਕਰਨ ਨੂੰ ਲੱਗਦਾ ਮੁੱਛਾਂ ਨੂੰ, ਤੇ ਬਿਨਾਂ ਸਪੋਰਟ ਤੇ ਬਿਨਾਂ ਕਿਸੇ ਚੀਜ਼ ਤੋਂ ਬਣਾਈਆਂ। ਲਓ ਜੀ, ਚੱਲੇ ਆ ਜੀ ਆਪਾਂ ਹੁਣ ਪੂਜਾ ਨੂੰ ਲੈਣ ਵਾਸਤੇ, ਰੈਡੀ ਹੋ ਕੇ ਲੱਗੇ ਆ ਜੀ ਨਿਕਲਣ, ਤੇ ਤੁਸੀਂ ਬਣੇ ਰਹੋ ਸਾਡੇ ਨਾਲ। ਲਓ ਜੀ, ਮੰਮਾ ਆ ਗਈ ਆ ਟੂੜੀ ਤੋਂ।
ਖੋਲੋ ਇਹਨੂੰ ਕੁੜੀ, ਇਹ ਮੰਮਾ ਖੋਲ ਡਿਊਟੀ ਤੋਂ ਉਹਨੇ ਖੋਲ ਦੋ ਕੁੜੀ ਮੇਰੀ, ਤੈਨੂੰ ਗਰਮੀ ਲੱਗਦੀ।
ਖੋਲ ਦੇ, ਖੋਲ ਦੇ,
ਖੋਲ ਦੋ, ਖੋਲ ਦੋ ਫੇਰ।
ਖੋਲਤੀ ਆ। ਤੇ ਲਓ ਜੀ, ਹੁਣ ਆਪਾਂ ਚੱਲੇ ਆ ਜੀ ਘਰ।
ਘਰ ਨਹੀਂ ਜਾਣਾ ਅੱਜ।
ਕਿੱਥੇ ਜਾਣਾ? ਬਾਜ਼ਾਰ।
ਹਾਏ,
ਕਿੱਦਾਂ ਰਹੀ ਡਿਊਟੀ?
ਬੜਾ ਬੁਰਾ ਹਾਲ ਸੀ ਅੱਜ ਤਾਂ।
ਠੰਡ ਬਹੁਤ ਸੀ?
ਠੰਡ ਨਹੀਂ, ਏਸੀ ਤੇ ਚੱਲਦਾ ਸੀ, ਕੰਮ ਹੀ ਬੜਾ ਸੀਗਾ।
ਹਾਂ,
ਹਾਏ, ਦੋ ਵਜੇ ਡਿਊਟੀ ਸੀ ਨਾ, ਬੁਰਾ ਹਾਲ ਹੋ ਗਿਆ।
ਦੋ ਘੰਟਿਆਂ ਦੀ ਡਿਊਟੀ ਸੀ। ਹੂੰ ਕਿੰਨੇ ਮਰੀਜ਼ ਸੀ?
ਮਰੀਜ਼ ਬਹੁਤ ਸੀਗੇ, ਸਾਰੀ ਵਾਰਡ ਭਰੀ ਮਰੀਜ਼ ਨਾਲ।
ਹੂੰ ਸਟੂਡੈਂਟ ਆਏ ਸੀ?
ਸਟੂਡੈਂਟ ਆਏ ਦੋ, ਦੋ ਨਿਆਣੇ, ਦੋਵਾਂ ਚ ਕੀ ਕਰਨਾ ਸੀ ਇੰਨੇ ਨਾਲ।
ਹੂੰ
ਉੱਤੇ ਇੱਕ ਥੱਲੇ ਡੈਥ ਹੋ ਗਈ।
ਹੂੰ
ਹਾਂ, ਨਾ ਕੋਈ ਡਾਕਟਰ ਵੜਿਆ, ਹੌਲੀ ਹੌਲੀ ਕਰਕੇ ਘੰਟੇ ਬਾਅਦ ਡਾਕਟਰ ਆਇਆ।
ਹੂੰ।
ਹਾਏ ਰੱਬਾ, ਹਾਏ।
ਤੇਰਾ ਲਵਜੋਤ ਨਹਾ ਕੇ ਆਇਆ ਵਾ, ਕਿੰਨਾ ਸੋਹਣਾ ਲੱਗ ਰਿਹਾ।
ਹਮ, ਸਿਰ ਕਿਉਂ ਨਹੀਂ ਵਾਇਆ ਉਹਦਾ?
ਪਾਪਾ ਨੇ ਸਿਰ ਵਾਹਿਆ ਤੇ
ਨਵਾਇਆ
ਬਿਲਕੁਲ ਨਹੀਂ ਹੋਇਆ, ਨਾ ਮੈਨੂੰ ਨਵਾਇਆ, ਨਾ ਮੈਨੂੰ ਨਵਾਇਆ, ਨਾ ਮੇਰੇ ਸਿਰ ਪਾਇਆ।
ਨਾਲੇ ਨਹਾਤਾ ਦੇਖ ਤੇ ਮੂੰਹ ਦੇ ਕਿੰਨਾ ਸਾਫ਼ ਤੇ ਧੌਣ ਵੀ ਦੇਖ ਕਿੰਨੀ ਸਾਫ਼।
ਤੇ ਨਵਾਇਆ ਕਿਉਂ ਨਹੀਂ ਤੁਸੀਂ? ਇਹ ਕੀ ਗੱਲ ਹੋਈ?
ਨਹੀਂ ਨਵਾਇਆ ਤਾਂ ਇੰਨਾ ਸੋਹਣਾ ਲੱਗਦਾ ਪਿਆ।
ਨਹੀਂ ਮੰਮਾ, ਨਹੀਂ ਨਵਾਇਆ।
ਝੂਠ ਬੋਲਦਾ ਪਾਪਾ। ਕੋਈ ਨੀ, ਮੈਂ ਜਾ ਕੇ ਨਵਾ ਦੇਣਾ। ਚੱਲ।
ਲਓ ਜੀ, ਅੱਜ ਤੁਸੀਂ ਦੇਖ ਸਕਦੇ ਹੋ ਸੰਡੇ ਦਾ ਕਰਕੇ ਕਿੰਨਾ ਰਸ਼ ਆ। ਇਹ ਆ ਜੀ ਜਲੰਧਰ ਦਾ ਮੇਨ ਜੋਤੀ ਚੌਂਕ।
ਅੱਜ ਨਹੀਂ ਜਾਣ ਦਾ ਕੋਈ ਫਾਇਦਾ ਅੰਦਰ, ਰਹਿਣ ਦੋ।
ਅੱਜ ਤਾਂ ਬਾਜ਼ਾਰ ਦੇ ਅੰਦਰ ਜਾਣ ਦਾ ਕੋਈ ਫਾਇਦਾ ਹੀ ਨਹੀਂ ਹੈ ਕਿਉਂਕਿ ਰਸ਼ ਬਹੁਤ ਜ਼ਿਆਦਾ।
ਬਸ।
ਦੇਖ ਸਕਦੇ ਹੋ ਤੁਸੀਂ, ਸ਼ਾਮ ਦਾ ਟਾਈਮ ਹੋ ਗਿਆ। ਸੰਡੇ ਤੇ ਮਾਰਕੀਟ ਲੱਗਦੀ ਹੈ ਨਾ ਸਾਰੀ ਕੱਪੜਿਆਂ ਦੀ, ਤਾਂ ਕਰਕੇ ਰਸ਼ ਜ਼ਿਆਦਾ ਹੁੰਦਾ।
ਹਾਂ। ਹਾਏ।
ਆ ਹੈਗੇ ਜੀ ਜਲੰਧਰ ਦੇ ਮਸ਼ਹੂਰ ਸੁਨਿਆਰੇ ਗੁਜਰਾਂਵਾਲਾ ਜੁਐਲਰਸ, ਬਹੁਤ ਹੀ ਮਸ਼ਹੂਰ ਆ ਇਹ ਤੇ ਬਹੁਤ ਵੱਡੀਆਂ ਸ਼ਾਪਸ ਇਹਨਾਂ ਦੀਆਂ, ਦੇਖ ਸਕਦੇ ਹੋ ਤੁਸੀਂ। ਜੀ ਹੁਣ ਆਪਾਂ ਆ ਗਏ ਆ ਜੀ ਕਰੀਮਿਕਾ ਤੇ ਇੱਥੋਂ ਲੱਗੇ ਆ ਜੀ ਆਪਾਂ ਕੁਝ ਖਾਣ। ਲਵਜੋਤ ਕਹਿੰਦਾ ਪਾਪਾ ਆਪਾਂ ਕੁਝ ਖਾਣਾ, ਮੈਂ ਕਿਹਾ ਜੀ ਚੱਲਦੇ ਆ, ਆ ਜਾਓ। ਆਪਾਂ ਇੱਥੇ ਹੀ ਆਈਦਾ ਜ਼ਿਆਦਾ। ਇਹਨਾਂ ਦੀ ਬਹੁਤ ਕੁਆਲਿਟੀ ਬਹੁਤ ਵਧੀਆ ਕਰੀਮਿਕਾ ਦੀ, ਹਰ ਇੱਕ ਚੀਜ਼ ਬਹੁਤ ਵਧੀਆ, ਸਾਫ ਸਫਾਈ ਦੇਖ ਸਕਦੇ ਹੋ ਤੁਸੀਂ, ਹਰੇਕ ਚੀਜ਼ ਇਹਨਾਂ ਕੋਲ ਬਹੁਤ ਵਧੀਆ। ਸਵੀਟਸ ਦੇਖ ਸਕਦੇ ਹੋ, ਚਣਾ ਪੂਰੀ, ਛੋਲੇ ਭਟੂਰੇ, French fries, burger, grilled sandwich. ਆਹ ਦੇਖ ਸਕਦੇ ਹੋ ਰਬੜੀ, ਰਸ ਮਲਾਈ। ਇਹਨਾਂ ਦੀ ਮਠਿਆਈ ਬਹੁਤ ਵਧੀਆ, ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਵਧੀਆ ਇਹਨਾਂ ਦੀ ਮਠਿਆਈ ਹੁੰਦੀ, ਦੇਸੀ ਘਿਓ ਦੀ ਵੀ, ਦੂਜੀ ਵੀ ਤਾਜ਼ਾ ਫਰੈਸ਼, ਕੁਆਲਿਟੀ ਬਹੁਤ ਵਧੀਆ ਹੁੰਦੀ। ਆਹ ਦੇਖ ਸਕਦੇ ਹੋ ਡਰਾਈ ਫਰੂਟਸ। ਅਸੀਂ ਤਾਂ ਹਮੇਸ਼ਾ ਇੱਥੇ ਹੀ ਹੁੰਦੇ ਹਾਂ, ਹੋਰ ਕਿਸੇ ਸ਼ੋਪ ਤੇ ਜਾਂਦੇ ਨਹੀਂ। ਦੇਖ ਸਕਦੇ ਹੋ ਕਸਟਮਰ ਬੈਠੇ ਆ, ਜੂਸ ਵਗੈਰਾ ਵੀ, ਬਨਾਨਾ ਸ਼ੇਕਸ ਦੇਖ ਸਕਦੇ ਹੋ, ਆਈਸਕ੍ਰੀਮ ਵਗੈਰਾ ਸਭ ਕੁਝ ਅਵੇਲੇਬਲ ਹੈ ਇੱਥੇ। ਦੇਖ ਸਕਦੇ ਹੋ ਕਸਟਮਰ ਵਗੈਰਾ ਬੈਠੇ ਨੇ। ਸਕਦੇ ਹੋ ਕੇਕ ਵੀ ਕਿੰਨੇ ਵਧੀਆ, ਤੁਸੀਂ ਦੇਖ ਸਕਦੇ ਹੋ, ਫਰੂਟਸ ਕੇਕ, ਹਰੇਕ ਪ੍ਰਕਾਰ ਦੇ ਕੇਕ ਵਗੈਰਾ ਵੀ, ਪੇਸਟਰੀਜ਼।
ਉਹ ਕੋਦਾਂ ਮੈਂ ਖਾਣਾ ਖਾਣਾ ਚੱਲਣਾ।
ਲਓ ਜੀ, ਆਪਣੀ ਆ ਗਈ ਆ ਜੀ ਰਬੜੀ ਕੁਲਫੀ ਫਲੂਦੇ ਵਾਲੀ।
Love ਤੂੰ ਕੀ ਲਿਆ ਵਾ?
ਲਓ ਜੀ, ਤੂੰ ਕੀ ਲਿਆ?
ਪਾਪਾ ਵੇਖੋ, ਸਪੈਸ਼ਲ।
ਓਏ ਲਓ ਜੀ, ਮੈਨੂੰ ਵੀ ਦੇ ਦੇ।
ਇਹਦੀ ਸਪੈਸ਼ਲ ਸੀ। ਲੈ, ਮੈਂ ਲੈ ਲੈਣੀ ਆ।
ਨਹੀਂ
ਐ
ਸਪੈਸ਼ਲ ਆ Love ਦੀ।
ਜੈ ਜੋਤ, ਮਮਾ ਆ ਗਈ ਡਿਊਟੀ ਤੋਂ?
ਅੱਛੀ
ਕੀ ਕਰਦਾ?
ਅੱਛੀ ਕਰ ਦੇਣਾ, ਅੱਛੀ ਕਰ ਦਿਓ। ਹਾਂ, ਅੱਛੀ ਕਰ ਦੋ, ਅੱਛੀ ਕਰ ਦੋ।
ਪਾਰ ਕਰਦਾ? ਹੂੰ
ਮੈਨੂੰ ਅੱਛੀ ਕਰੋ।
ਬੱਬਾ ਪਾ ਲੈਂਦਾ ਜੀ ਪਿੱਛੇ। ਓਏ ਓਏ, ਪਿੱਛੇ ਨਹੀਂ ਪਾ ਲੈਂਦਾ।
ਭੰਗੜੇ ਪਾਉਂਦਾ ਜੀ।
ਇਹ ਇਹ ਹਾਏ, ਬੱਬਾ ਪਾ ਲੈਂਦਾ ਬਾਬਾ। ਬੱਬਾ ਬੱਬਾ ਖਾ ਲੈ।
ਉੱਬੇ
ਹਾਏ ਹਾਏ, ਮਾਰਤਾ ਮਾਰਤਾ ਮਾਰਤਾ।
ਲਾਲ ਹੋਇਆ ਬੁੱਗਾ ਰਾਗ ਰਾਗ ਲਿਪਸਟਿਕ।
ਇਧਰ ਵੱਡਾ ਮੁੰਡਾ ਵੀ ਨਾਲ ਪਿਆ।
ਹਾਏ, ਹਾਂ ਹਾਂ ਹਾਂ, ਬੱਚਾ ਕਰਦਾ ਗਈ। ਮੰਮਾ ਲੈ ਲਈ ਆ, ਲੈ ਲਈ।
ਜੈ ਜੋਤ ਆਇਆ।
ਉਹਨੇ ਮਾਰਦਾ, ਉਹ ਦੇਖੋ ਮੰਮਾ ਲੈ
ਲਵਜੋਤ ਨੂੰ ਕੁੱਟਦਾ, ਲਵਜੋਤ ਨੂੰ ਕੁੱਟਦਾ। ਚੱਲ ਪਰਾਂ ਹੋ ਕਹਿੰਦਾ,
ਲੱਗਾ ਪਰੇ, ਚੱਲ ਪਰੇ ਕਹਿੰਦਾ
ਚੱਲ ਪਰਾਂ ਹੋ ਤਾਂ ਮੇਰੀ ਮੰਮਾ।
ਪੈਂਦਾ।
ਉਹ ਦੇ ਲਵਜੋਤ ਨੂੰ ਕੁੱਟਦਾ, ਕਹਿੰਦਾ ਚੱਲ ਪਰਾਂ ਹੋ।
ਹਾਏ, ਪੈ ਗਿਆ। ਹਾਏ,
ਉਹ ਦੇ ਉਹ ਦੇ ਲਵਜੋਤ ਨੂੰ ਢਾਹ ਲਿਆ, ਲਵਜੋਤ ਨੂੰ ਢਾਹ ਲਿਆ। ਜੈ ਜੋਤ ਨੇ ਢਾਹ ਲਿਆ ਲਵਜੋਤ ਨੂੰ।
ਚੱਲ ਚੱਲ ਚੱਲ, ਨਹੀਂ ਬਾਤ।
ਲਵਜੋਤ ਤੇ ਜੈ ਜੋਤ ਦੀ ਲੜਾਈ।
ਨੋ ਨੋ
ਏਦਾਂ ਕਰਦੇ ਵੇਲਾ ਮੰਮਾ
ਕਹਿੰਦਾ ਮੇਰੀ ਮੰਮਾ।
ਚੱਲ, ਨਹੀਂ ਨਹੀਂ ਬਾਦੀ, ਚੱਲ, ਨਹੀਂ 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 ਨਹੀਂ, ਮੇਰੇ ਬੱਚੇ ਨੂੰ ਬਾਤ ਜੀ, ਚੱਲ ਨਹੀਂ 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 ਨਹੀਂ।
ਲੱਗ ਤਾਂ ਮੈਨੂੰ ਜਾਣ ਨਹੀਂ ਦਿੰਦਾ ਇਹ ਤਾਂ।
ਰੋ ਪਿਆ।
ਚੱਲ ਦੁੱਧ ਲਿਆ, ਦੁੱਧ ਲਿਆ, ਦੁੱਧ ਪੀਏ, ਦੁੱਧ ਪੀਏ।
ਜੱਜੂ ਪੀਣਾ ਜੀ, ਜੱਜੂ ਪੀਣਾ ਜੀ, ਜੱਜੂ ਪੀਣਾ ਜੀ।
ਅੱਛਾ ਕਰਨੇ ਸੀ ਦੁੱਧ। ਚੱਲ ਦਿਨੇ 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 ਆ ਕੇ ਤੱਕ ਵੀ ਪੀਤਾ ਦੁੱਧ ਤੇ ਲਿਆ ਪਤਾ, ਦੁੱਧ ਲਿਆ।
ਦੂਜੀ ਨੀ ਸੋਹਣੀ ਲੱਗਦੀ ਆ।
ਜੈ ਜੋਤ
ਅੱਛੇ ਕਰਦੀ ਆ।
ਇਹ ਕੀ
ਹੈ, ਟੋਪੀ ਪਾ ਕੇ ਬਹੁਤ ਖੁਸ਼ ਹੁੰਦਾ।
ਐ? ਓਏ ਹੋਏ ਓਏ ਹੋਏ, ਟੋਪੀ ਪਾ ਦੇ ਐ ਤਾਂ ਲਾ ਤੇ ਐ।
ਲੈ ਮੰਮਾ, ਐਨਕ ਲੈ। ਆਈ ਨੀ, ਕਿੰਨੀ ਸੋਹਣੀ ਲੱਗਦੀ ਆ।
ਜੈ ਜੋਤ ਆ ਗਈ ਐ।
ਆ ਦੀ
ਅੱਛੀ ਕਰਦਾ ਜੀ। ਓਏ
ਇਹ ਕੀ ਬਣਿਆ ਸੀ?
ਆ ਬੜੀ ਸੋਹਣੀ ਲੱਗਦੀ ਆ ਤਾਂ।
ਓਏ ਹੋਏ,
ਏ ਆ
ਪੁਸ਼ਪਰਾਜ ਚੁੱਕਿਆ ਗਿਆ ਨਿਸਦਾ।
ਚੱਕ। ਲਓ ਜੀ, ਇਸ ਦੇ ਨਾਲ ਹੀ ਕਰਦੇ ਹਾਂ ਵਲੌਗ ਦੀ ਸਮਾਪਤੀ ਤੇ ਮਿਲਦੇ ਹਾਂ ਜੀ ਨੈਕਸਟ ਵਲੌਗ ਦੇ ਵਿੱਚ। ਤਦ ਤੱਕ ਲਈ ਰੱਬ ਰਾਖਾ, ਧੰਨਵਾਦ।